ਸਾਡੇ ਮਾਂ ਬਾਪ, ਸਾਡੇ ਬਜ਼ੁਰਗ, ਸਾਡੇ ਵੱਡੇ ਜਦੋਂ ਬਚਪਨ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸਮਝਾਉਂਦੇ ਨੇ, ਉਦੋਂ ਉਹਨਾਂ ਦੀ ਸਮਝ ਵੀ ਨਹੀਂ ਆਉਂਦੀ ਔਰ ਮੇਰਾ ਖਿਆਲ ਉਹ ਸਾਡੇ ਉਸ ਲੈਵਲ ਦੇ ਉੱਤੇ ਨਹੀਂ ਹੁੰਦੀਆਂ, ਪਰ ਉਹ ਸਮਝਾਉਂਦੇ ਜ਼ਰੂਰ ਨੇ। ਬਹੁਤ ਸਾਰੀਆਂ ਚੀਜ਼ਾਂ ਹੁਣ ਯਾਦ ਆਉਂਦੀਆਂ ਨੇ ਕਿ ਉਹਨਾਂ ਨੇ ਕਿੱਦਾਂ ਅਤੇ ਕਿਉਂ ਅਤੇ ਕਿਸ ਵਾਸਤੇ ਕਹੀਆਂ ਹੋਣਗੀਆਂ। ਮੇਰੇ ਫਾਦਰ ਬਹੁਤ ਖੁੱਲ੍ਹੇ ਖਿਆਲਾਂ ਦੇ, ਮੇਰੇ ਮਦਰ ਬਹੁਤ ਖੁੱਲ੍ਹੇ ਖਿਆਲਾਂ ਦੇ। 52, 53 ਦੇ ਵਿੱਚ ਜਿਹੜੀ ਔਰਤ ਜੋਬ ਕਰਦੀ ਹੋਵੇ, ਹੈਲਥ ਡਿਪਾਰਟਮੈਂਟ ਵਿੱਚ ਸੀਗੇ ਮੇਰੇ ਮਦਰ ਔਰ ਮੇਰੇ ਫਾਦਰ MA BEd ਸੀਗੇ। ਉਹਨਾਂ ਦੀ ਇੱਕ ਸੋਚ ਅਲੱਗ ਸੀ, ਪਰਿਵਾਰ ਸਾਰਾ ਪੜ੍ਹਿਆ ਲਿਖਿਆ ਸੀ। ਉਹ ਹਮੇਸ਼ਾ ਇੱਕ ਸਾਨੂੰ ਚੀਜ਼ ਕਹਿੰਦੇ ਸੀ ਕਿ ਜੇ ਤੁਸੀਂ ਆਪਣੇ ਆਪ ਨੂੰ ਅਲੱਗ ਬਣਾ ਕੇ ਚੱਲਦੇ ਹੋ, ਤੁਸੀਂ ਅੱਛਾ ਪੜ੍ਹਦੇ ਹੋ, ਤੁਸੀਂ ਐਕਸਟਰਾ ਮੋਰਲ ਐਕਟੀਵਿਟੀਜ਼ ਦੇ ਵਿੱਚ ਹੋ, ਤੁਸੀਂ ਕੋਈ ਵੀ ਆਮ ਬੱਚਿਆਂ ਦੇ ਨਾਲੋਂ ਅਲੱਗ ਕਰਦੇ ਹੋ, ਤੁਸੀਂ ਅੱਛਾ ਕਰਦੇ ਹੋ, ਤੁਹਾਨੂੰ ਜਿਹੜਾ ਹੈ ਉਹ ਦੂਸਰੇ ਬੱਚਿਆਂ ਨਾਲੋਂ ਜਾਂ ਸਮਾਜ ਦੇ ਵਿੱਚ ਦੂਸਰਿਆਂ ਦੇ ਬੱਚਿਆਂ ਨਾਲੋਂ ਤੁਹਾਨੂੰ ਅਲੱਗ ਉਹ ਚੀਜ਼ਾਂ ਕਰਦੀਆਂ ਨੇ। ਅਤੇ ਬਹੁਤ ਸਾਰੀਆਂ ਚੀਜ਼ਾਂ ਨਾ ਬੱਚਿਆਂ ਨੂੰ ਹਜ਼ਮ ਹੁੰਦੀਆਂ ਨੇ ਅਤੇ ਨਾ ਬਹੁਤ ਸਾਰੇ ਲੋਕਾਂ ਨੂੰ ਹਜ਼ਮ ਹੁੰਦੀਆਂ। ਇਸ ਕਰਕੇ ਉਹਨਾਂ ਦਾ ਬੋਲਣਾ ਜਿਹੜਾ ਹੈ ਉਹ ਸੁਭਾਵਿਕ ਹੁੰਦਾ ਹੈ। ਤੁਹਾਨੂੰ ਕ੍ਰਿਟੀਸਾਈਜ਼ ਕਰਨਗੇ, ਤੁਹਾਨੂੰ ਬਦਨਾਮ ਕਰਨਗੇ, ਤੁਹਾਡੇ ਲਈ ਬਹੁਤ ਕੁਛ ਬੋਲਣਗੇ। ਇਹ ਸਾਰੀ ਜ਼ਿੰਦਗੀ ਚੱਲਦਾ ਹੈ। ਇਹ ਹਮੇਸ਼ਾ ਉਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਜੋ ਕਰਦੇ ਹੋ ਉਹ ਆਪਣੇ ਹਿਸਾਬ ਨਾਲ ਕਰੋ, ਪੜ੍ਹੋ, ਅੱਛੇ ਨੰਬਰ ਲਵੋ। ਤੁਹਾਨੂੰ ਕੋਈ ਵੀ ਕੁਛ ਵੀ ਕਹਿੰਦਾ, ਉਹਦੇ ਉੱਤੇ ਬਹੁਤ ਜ਼ਿਆਦਾ ਗੌਰ ਕਰਨ ਦੀ ਜ਼ਰੂਰਤ ਨਹੀਂ ਹੈ। ਪਰ ਹਿਊਮਨ ਬੀਇੰਗ ਹਾਂ ਅਸੀਂ ਸਾਰੇ, ਸਾਨੂੰ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਦਾ ਜਿਹੜਾ ਹੈ ਅਸਰ ਤਾਂ ਹੁੰਦਾ ਹੈ। ਪਰ ਇਹ ਹੈ ਕਿ ਉਸ ਚੀਜ਼ 'ਚੋਂ ਨਿਕਲਣ ਦਾ ਕੁਦਰਤ ਨੇ ਵਲ ਦੇ ਦਿੱਤਾ। ਬਹੁਤ ਵਾਰ ਅਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਲੋਕਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਲੋਕਾਂ ਦੇ ਅਜਿਹੇ ਸ਼ਬਦਾਂ ਦਾ ਸਾਹਮਣਾ ਕਰਨਾ ਪੈਂਦਾ। ਕੁਛ ਦੇਰ ਲਈ ਬਹੁਤ ਔਖਾ ਲੱਗਦਾ, ਤਕਲੀਫ ਹੁੰਦੀ, ਪਰ ਮੈਂ ਹਮੇਸ਼ਾ ਆਪਣੇ ਪਾਪਾ ਦੀ ਉਸ ਗੱਲ ਨੂੰ ਯਾਦ ਕਰਦੀ ਕਿ ਇਹ ਵਿਹਲੜ ਲੋਕ ਨੇ, ਇਹਨਾਂ ਨੇ ਕੁਛ ਬੋਲਣਾ ਹੈ, ਕਿਉਂਕਿ ਇਹਨਾਂ ਦੇ ਕੋਲ ਕੁਝ ਕਰਨ ਲਈ ਨਹੀਂ ਔਰ ਇਹ ਅਜਿਹੇ ਲੋਕਾਂ ਦੀ ਜਿਹੜੀ ਕਦਰ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੀ ਸੋਚ ਉਸ ਲਿਮਟ ਤੱਕ ਜਾ ਹੀ ਨਹੀਂ ਸਕਦੀ, ਉਹ ਉਸ ਸੋਚ ਦੇ ਮਾਲਕ ਹੋ ਹੀ ਨਹੀਂ ਸਕਦੇ। ਇਸ ਕਰਕੇ ਬਹੁਤ ਵਾਰ ਉਹ ਚੀਜ਼ਾਂ ਦੇ ਵਿੱਚੋਂ ਮੈਂ ਨਿਕਲ ਜਾਂਦੀ ਹਾਂ ਔਰ ਸਾਰਿਆਂ ਨੂੰ ਨਿਕਲਣਾ ਚਾਹੀਦਾ, ਕਿਉਂਕਿ ਇਹ ਵੀ ਲੋਕ ਜਿਹੜੇ ਨੇ, ਇਹਨਾਂ ਨੇ ਵੀ ਤਾਂ ਕੋਈ ਕੰਮ ਕਰਨਾ ਨਾ। ਜੇ ਇਹ ਸਾਨੂੰ ਕ੍ਰਿਟੀਸਾਈਜ਼ ਨਹੀਂ ਕਰਨਗੇ ਤਾਂ ਇਹ ਫਿਰ ਕੀ ਕਰਨਗੇ? ਬਹੁਤ ਵਾਰ ਅਜਿਹੇ ਲੋਕਾਂ ਦਾ ਸਾਨੂੰ ਪਤਾ ਹੀ ਉਦੋਂ ਲੱਗਦਾ ਕਿ ਇਹ ਇਸ ਸੋਚ ਦੇ ਮਾਲਕ ਨੇ, ਜਦੋਂ ਇਹ ਤੁਹਾਡੇ ਲਈ ਕੋਈ ਗੱਲ ਕਰਦੇ ਨੇ ਜਾਂ ਤੁਹਾਨੂੰ ਕੋਈ ਕੁਛ ਕਹਿੰਦੇ ਨੇ। ਬਹੁਤ ਲੋਕਾਂ ਨੂੰ ਆਦਤ ਹੁੰਦੀ ਆ ਕਿ ਤੁਹਾਡੀਆਂ ਜਿਹੜੀ ਲੈਗ ਪੁਲਿੰਗ ਬਹੁਤ ਕਰਦੇ ਨੇ। ਬਹੁਤ ਲੋਕ ਜਿਹੜੇ ਨੇ ਉਹ ਕੁਛ ਨਾ ਕੁਛ ਕਿਸੇ ਨਾ ਕਿਸੇ ਲਈ ਅਜਿਹਾ ਸ਼ਬਦ ਵਰਤਣਗੇ ਜਾਂ ਅਜਿਹੀ ਗੱਲ ਕਰਨਗੇ ਕਿ ਅਗਲਾ ਜਿਹੜਾ ਹੈ ਉਹਨੂੰ ਦੂਸਰਿਆਂ ਦੇ ਸਾਹਮਣੇ ਨੀਵਾਂ ਸਾਬਤ ਕਰਨਗੇ। ਪਰ ਕਹਿੰਦੇ ਕੁਦਰਤ ਹੈ, ਜਿਹਨੂੰ ਰੱਬ ਨੇ ਦੇਣਾ, ਜਿਹਨੂੰ ਕੁਦਰਤ ਨੇ ਦੇਣਾ, ਜੇ ਉਹ ਬੰਦਾ ਸੱਚਾ ਹੈ, ਉਹ ਕੁਦਰਤ ਜ਼ਰੂਰ ਦਿੰਦੀ ਆ। ਉਹ ਕਿਸੇ ਵੀ ਆਨੇ ਬਹਾਨੇ ਦੇ ਦੇਵੇ, ਉਹ ਉਸ ਬੰਦੇ ਦੇ ਨਾਲ ਖੜ੍ਹੀ ਹੋ ਜਾਂਦੀ ਆ। ਸੋ ਜਦੋਂ ਵੀ ਕੋਈ ਅਜਿਹੇ ਲੋਕ ਮਿਲਦੇ ਨੇ ਤੇ ਮੈਨੂੰ ਲੱਗਦਾ ਕਿ ਸਾਨੂੰ ਬਹੁਤ ਜ਼ਿਆਦਾ ਅਜਿਹੇ ਲੋਕਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਇਹ ਲੋਕ ਦਫ਼ਤਰਾਂ 'ਚ ਵੀ ਮਿਲਣਗੇ ਤੁਹਾਨੂੰ, ਸਮਾਜ ਵਿੱਚ ਮਿਲਣਗੇ, ਸੁਸਾਇਟੀ ਵਿੱਚ ਮਿਲਣਗੇ, ਰਿਸ਼ਤੇਦਾਰੀ ਦੇ ਵਿੱਚ ਮਿਲਣਗੇ, ਪਰਿਵਾਰਾਂ ਦੇ ਵਿੱਚ ਮਿਲਣਗੇ, ਆਂਢ ਗੁਆਂਢ ਦੇ ਵਿੱਚ ਮਿਲਣਗੇ। ਅਜਿਹੇ ਲੋਕ ਜਿਹੜੇ ਨੇ ਉਹ ਸੁਸਾਇਟੀ ਦਾ ਇੱਕ ਹਿੱਸਾ ਨੇ, ਕਿਉਂਕਿ ਤੁਹਾਨੂੰ ਵੀ ਤਾਂ ਹੀ ਪਤਾ ਲੱਗੇਗਾ ਕਿ ਤੁਸੀਂ ਅਲੱਗ ਹੋ, ਜਦੋਂ ਲੋਕ ਤੁਹਾਨੂੰ ਤੁਹਾਡੇ ਅੱਛੇ ਕੰਮਾਂ ਦੇ ਕਰਨ ਦੇ ਬਾਵਜੂਦ ਤੁਹਾਨੂੰ ਕ੍ਰਿਟੀਸਾਈਜ਼ ਕਰਦੇ ਨੇ। ਤੇ ਇਹ ਲੋਕ ਉਹ ਹੁੰਦੇ ਨੇ, ਜਾਂ ਤਾਂ ਤੁਹਾਡੇ ਤੋਂ ਸੜਦੇ ਨੇ, ਈਰਖਾ ਕਰਦੇ ਨੇ, ਤੇ ਜਾਂ ਫਿਰ ਉਹ ਤੁਹਾਡੇ ਤੱਕ ਜਾਂ ਤੁਹਾਡੀ ਸੋਚ ਤੱਕ ਉਹ ਪਹੁੰਚਣ ਦੇ ਕਾਬਲ ਹੀ ਨਹੀਂ ਹੁੰਦੇ। ਤੇ ਇਸ ਕਰਕੇ ਜਦੋਂ ਵੀ ਕੋਈ ਬੋਲਦਾ, ਆਪਣੇ ਆਪ ਨੂੰ, ਮੈਨੂੰ ਲੱਗਦਾ ਕਿ ਜੇ ਅਸੀਂ ਚੰਗਾ ਕੰਮ ਕਰਦੇ ਹਾਂ, ਕੁਛ ਚੰਗਾ ਸਮਾਜ ਲਈ ਕਰ ਰਹੇ ਹੈਗੇ ਹਾਂ, ਕੋਈ ਸੇਵਾ ਕਰ ਰਹੇ ਹਾਂ, ਕਿਸੇ ਵੀ ਤਰ੍ਹਾਂ ਦੀ ਸੇਵਾ, ਕੋਈ ਇਹ ਨਹੀਂ ਹੁੰਦੀ ਹੈਗੀ ਕਿ ਤੁਸੀਂ ਬਾਹਰ ਜਾ ਕੇ ਕੁਛ ਕਰਦੇ, ਕਿਸੇ ਕਿਸੇ ਵੀ ਕੰਡੀਸ਼ਨ ਦੇ ਵਿੱਚ ਜੋ ਵੀ ਤੁਸੀਂ ਕਰਦੇ ਹੋ, ਉਹ ਕਦੇ ਵੀ ਦੂਸਰਿਆਂ ਦੇ ਕਹਿਣ ਦੇ ਉੱਤੇ ਬੰਦ ਨਾ ਕਰੋ, ਕਿਉਂਕਿ ਕੁਦਰਤ ਵੀ ਕਈ ਵਾਰੀ ਸਾਡੇ ਇਮਤਿਹਾਨ ਲੈਂਦੀ ਆ ਕਿ ਮੈਂ ਇਹਦੇ ਨਾਲ ਖੜ੍ਹਾ ਆ, ਕੀ ਇਹ ਮੇਰੇ ਉੱਤੇ ਭਰੋਸਾ ਕਰਦਾ ਜਾਂ ਕਰਦੀ। ਸੋ ਭਰੋਸਾ ਕਰੋ ਕੁਦਰਤ ਦੇ ਉੱਤੇ, ਆਪਣੇ ਪਰਮਾਤਮਾ ਦੇ ਉੱਤੇ ਤੇ ਆਪਣੇ ਉੱਤੇ, ਇਹ ਤਿੰਨਾਂ ਦੇ ਉੱਤੇ ਭਰੋਸਾ ਕਰੋ, ਸਫਲਤਾ ਵੀ ਮਿਲੇਗੀ ਔਰ ਖੁਸ਼ੀਆਂ ਵੀ ਮਿਲਣਗੀਆਂ ਔਰ ਜਿਹੜੀ ਮੰਜ਼ਿਲ ਤੁਸੀਂ ਤੈਅ ਕਰਨੀ ਚਾਹੁੰਦੇ ਹੋ, ਉਹ ਮੰਜ਼ਿਲ ਵੀ ਮਿਲੇਗੀ। ਸੋ ਅਜਿਹੇ ਲੋਕਾਂ ਦਾ ਵੀ ਇੱਕ ਗਰੁੱਪ ਹੁੰਦਾ, ਅਜਿਹੇ ਲੋਕ ਹੋਣੇ ਵੀ ਕੁਦਰਤ ਨੇ ਪੈਦਾ ਕੀਤੇ ਆ ਤੇ ਹੋਣੇ ਸੁਭਾਵਿਕ ਨੇ, ਉਹਨਾਂ ਦਾ ਬੋਲਣਾ ਵੀ ਸੁਭਾਵਿਕ ਹੈ। ਇਹਦੇ ਤੇ ਵਿਚਾਰ ਜ਼ਰੂਰ ਕਰਿਓ। Thank you, ਸ਼ੁਕਰੀਆ, ਮਿਹਰਬਾਨੀ।